ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਪਸ਼ੂ ਦਿਖਾਵਾਂਗੇ, ਸਾਰੇ ਸੂਏ ਸਵਾਏ ਆ ਤੇ ਦੋ ਗੱਭਣਾਂ ਤਿਆਰ ਦਿਖਾਵਾਂਗੇ। ਤੇ ਝੋਟੀਆਂ ਬਾਈ ਦੇ ਕੋਲ ਚੜ੍ਹਦੀਆਂ ਤੋਂ ਚੜ੍ਹਦੀਆਂ ਵਾ ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਸ਼ੁਰੂਆਤ ਕਰੀਏ ਜੱਗੇ ਵੀਰ।
ਲਓ ਜੀ, ਐਂਡ ਤੱਕ ਜਰੂਰ ਬਣੇ ਰਹੋ, ਵੱਡੀਆਂ ਵੱਡੀਆਂ ਝੋਟੀਆਂ ਦਿਖਾਵਾਂਗੇ ਤੁਹਾਨੂੰ ਐਂਡ ਤੇ ਆਪਾਂ ਨਗੀਨੇ।
ਹਾਂ, ਹਾਂਜੀ ਹਾਂਜੀ।
ਤੇ ਆਜੋ ਪਹਿਲਾਂ ਆਪਾਂ ਨਿੱਕੇ ਨਿੱਕੇ ਮੁੱਲਾਂ ਵਾਲੀਆਂ ਦਿਖਾਈਏ।
ਅੱਜ ਨਿੱਕੇ ਮੁੱਲ ਤੋਂ ਸਟਾਰਟ ਕਰੀਏ ਜੱਗੇ ਵੀਰ?
ਨਿੱਕੇ ਦਾ।
ਹਾਂਜੀ ਹਾਂਜੀ।
ਚਲੋ ਨਿੱਕੇ ਤੋਂ ਕਰ ਦਿੰਦੇ, ਫਿਰ ਮਗਰ ਸ਼ੋਅ ਪੀਸ ਮੈਂ ਜਾਵਾਂਗਾ ਵੱਡੇ ਦਿਖਾਵਾਂਗੇ।
ਐਂਡ ਤੇ ਦਿਖਾਵਾਂਗੇ ਨਾ ਵੀਰਾਂ ਦੀ।
ਹਾਂ।
ਜਿਹੜਾ ਸ਼ੋਅ ਪੀਸ ਨਹੀਂ ਹੁੰਦਾ ਗੋਪੀ
ਹਾਂ।
ਹਾਂਜੀ ਹਾਂਜੀ।
ਫਰੀਦਪੁਰੀ ਇਹਦਾ, ਉਹਦਾ ਮੋਰੋਂ ਥੋੜੀ ਲੈ ਕੇ ਆਵਾਂਗੇ ਮਗਰ ਦੀ
ਹਾਂ।
ਬਸ ਬਸ, ਐਂਡ ਤੇ ਐਂਡ ਵੱਡੇ ਮੈਚ ਜਿਹੜੇ ਨਾ ਐਂਡ ਤੇ ਦਿਖਾਉਂਦੇ ਨਾ।
ਇੱਕ ਐਂਡ ਤੇ ਦਿਖਾਵਾਂਗੇ।
ਹਾਂ।
ਹਾਂ, ਐਂਡ ਤੇ ਤੇ ਵੀਡੀਓ ਸਾਰੀ ਐਂਡ ਤੱਕ ਜਰੂਰ ਵੇਖਿਓ ਤੇ ਇਹ ਨਾ ਕਹੋ ਵੀ ਝੋਟੀਆਂ ਵੱਡੀਆਂ ਤੇ ਰੇਟ ਵੱਡੇ, ਰੇਟ ਵੀ ਬਿਲਕੁਲ ਛੋਟੇ ਆ ਹਰਪਾਲ ਵੀਰ ਦੇ।
ਹਾਂ, ਐਂਡ ਤੇ ਐਂਡ ਤੇ ਐਂਡ ਤੇ। ਹਾਂ, ਵੀਡੀਓ ਸਾਰੀ ਵੇਖਿਓ।
ਤੇ ਬਾਈ ਪਹਿਲੇ ਨੰਬਰ ਤੇ ਦੱਸਿਓ ਹੈ ਮੈਂ ਦੇ ਬਾਰੇ।
ਹਾਂਜੀ ਹਾਂਜੀ। ਇਹ ਤੀਸਰਾ ਸੂਆ ਜੱਗੇ ਵੀਰ ਸੂਣੀ ਆ, ਸਾਢੇ ਅੱਠ ਮਹੀਨਿਆਂ ਦੀ ਮੰਨ ਲਓ ਗੱਭਣ ਜੇ, ਡੇਢ ਪੂਰੇ ਪੰਤਾਲੀ ਦਿਨ ਰਹਿ ਗਏ ਜੋ ਲਿਖਤੀ ਦੇ ਹਿਸਾਬ ਨਾਲ ਆਪਣੇ ਸੂਣ ਵਾਲੇ।
ਅੱਛਾ ਜੀ। ਠੀਕ ਹੈ ਜੀ।
ਆਪਣੇ ਤਾਏ ਕੋ ਮੱਝ ਲਈ ਆ ਤੇ ਦੁੱਧ ਭਰਦੀ ਚੌਦਾਂ ਤੋਂ ਪੰਦਰਾਂ ਕਿਲੋ, ਆਪਾਂ ਹੀ ਦਿੱਤੀ ਪਰ ਪਹਿਲੇ ਸੂਏ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਜੀ, ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਵਾਲੀ ਝੋਟੀ ਆ ਤੇ ਸੂਆ ਸੂਣਾ ਨੇ ਤੀਸਰਾ, ਸਿੰਗਲ ਹੱਡੀ ਤੇ ਕੱਦ ਕੱਢਦੀ ਚੰਗੀ ਤੇ ਨੀਲੀ ਦੇ ਵਿੱਚ ਆ ਗਈ ਜੇ।
ਹਾਂ, ਤੀਸਰਾ ਤੀਸਰਾ ਜੱਗੇ ਵੀਰ। ਹਾਂਜੀ ਹਾਂਜੀ। ਸਿੰਘ ਸੁੰਗ ਬਹੁਤ ਚੰਗਾ ਲੱਗਾ।
ਲਓ ਜੀ, ਫੇਸ ਕੁਆਲਿਟੀ ਦੇ ਸਿੰਗ ਵੀ ਨਿਗਾਹ ਨਿਗਾਹ ਜਿਹਾ ਲੱਗਾ ਜਿਹਦੇ ਚੌਦਾਂ ਲੀਟਰ ਵਾਲੀ ਝੋਟੀ ਆ। ਤੇ ਬਾਰਿਸ਼ ਪਈ ਜਾਂਦੀ ਆ ਤੇ ਬਾਰਿਸ਼ ਦੇ ਵਿੱਚ ਹੀ ਆਪਾਂ ਤੁਹਾਡੇ ਲਈ ਵੀਡੀਓ ਤੇ ਵੀਡੀਓ ਸੁੱਟੀਆਂ ਜਾਣੀਆਂ ਤੇ ਤੁਸੀਂ ਬਸ ਵੇਖੀ ਜਾਓ ਵੀਡੀਓ ਸਾਡੀਆਂ, ਤੁਸੀਂ ਤੇ ਵੱਧ ਤੋਂ ਵੱਧ ਪਿਆਰ ਬਖਸ਼ਿਆ ਕਰੋ।
ਮੀਂਹ ਪਈ ਜਾਂਦਾ। ਹਾਂਜੀ।
ਹਾਂਜੀ
ਤੇ ਢਿੱਲਾਂ ਢੁੱਲਾਂ ਵੀ ਤੁਹਾਨੂੰ ਦਿਖਾਉਂਦੇ ਰਹੇ ਅਜੇ ਕਾਫੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਆ ਗਿਆ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗਲ ਦੀ ਬਣਤਰ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ।
ਆ ਜਾ ਟੋਕਾ ਮਾੜਾ ਜਿਹਾ
ਹਾਂ,
ਤੇ।
ਲਓ ਭਾਈ, ਲਾਗੇ ਤੋਂ ਜਿਹੜਾ ਥਣ ਥੁਣ ਦਿਖਾਉਂਦੇ ਬਹੁਤ ਹੀ ਚੰਗਾ ਕੱਢੂਗੀ ਕਰਮ ਵਾਲੀ ਗੈਪ ਤੇ। ਤੇ ਪਿਛਲੇ ਸੂਏ ਦਾ ਚੌਦਾਂ ਲੀਟਰ ਦਾ ਬਾਈ ਹੁਣੀ ਦੱਸਦੇ ਆ ਰਿਕਾਰਡ।
ਹਾਂਜੀ ਹਾਂਜੀ। ਰਿਕਾਰਡ ਪੰਤਾਲੀ ਦਿਨ ਜੱਗੇ ਵੀਰ, ਗਿਣਤੀ ਦੇ ਪੰਤਾਲੀ ਦਿਨ।
ਤੇ ਦਿਨ ਗਿਣਤੀ ਦੇ ਬਾਈ ਕਿੰਨੇ ਰਹਿ ਗਏ ਹੁਣ? ਪੰਤਾਲੀ ਦਿਨ ਰਹਿ ਗਏ ਜੇ ਗਿਣਤੀ ਦੇ। ਤੇ ਹੁਣ ਪੰਤਾਲੀ ਦਿਨਾਂ ਦੀ ਛੋਟ ਖੁੱਲੀ ਕਰਾਉਣੀ ਆਪਾਂ ਵੀਰ ਦੇ ਕੋਲੋਂ।
ਖੁੱਲੀ ਕਰ ਦਾਂਗੇ ਰਬੀ ਜੀ।
ਤੇ ਕੀ ਮੁੱਲ ਵੀਰ ਜੀ ਇਹਦਾ?
ਸੂਰ ਸਵਾਂਗੇ ਜੇ ਆਪਾਂ ਪੰਤਾਲੀ ਦਿਨ ਸਾਂਭ ਕੇ ਜੱਗੇ ਵੇਚੀਏ ਨਾ, ਫੇਰ ਤੇ ਹੈਗੀ ਇੱਕ ਦਸ ਇੱਕ ਪੰਦਰਾਂ ਦੀ।
ਹਾਂਜੀ ਹਾਂਜੀ।
ਹੁਣ ਆਪਾਂ ਅੱਸੀ ਦੀ ਦੇ ਦਈਏ ਜੈ ਜੀ, ਪੂਰੇ ਪੈਂਹਠ ਹਜ਼ਾਰ ਦੇ ਹੋਊਗੇ।
ਨਹੀਂ ਜਾਂਦੀ ਹੋਰ। ਹਾਂਜੀ। ਲਓ ਜੀ, ਪੂਰੇ ਪੈਂਹਠ ਹਜ਼ਾਰ ਦੀ ਖੁੱਲੀ, ਅੱਧੇ ਅੱਧ ਤੱਕ ਵੀਰ ਨੇ ਛੋੜ ਕਰਤੀ ਆ, ਸਿਰਫ ਪੰਤਾਲੀ ਦਿਨਾਂ ਦੀ ਛੋੜ ਸਾਂਭ।
ਹਾਂ, ਪੂਰੇ ਪੈਂਹਠ ਹਜ਼ਾਰ ਦੇ, ਅੱਧ ਅੱਕ ਛੱਡਤਾ ਆਪਾਂ। ਹਾਂ, ਪੰਤਾਲੀਆਂ ਦਿਨਾਂ ਦੀ ਸਿਰਫ ਕੱਚੀ ਜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆ ਜਾਓ ਬਾਈ ਨੀਲੀ ਬੂਰੀ।
ਲੀਲੀ ਬੂਰੀ ਆ ਗਈ ਆ ਅੱਗੇ ਵੀ, ਡਿਮਾਂਡ ਬੜੀ ਹੁੰਦੀ ਇਹਦੀ।
ਹਾਂਜੀ ਹਾਂਜੀ ਹਾਂਜੀ।
ਐ ਟਾਈਮ ਇਹ ਥੋੜਾ ਨੌ ਵਜੇ ਦਸ ਵਜੇ ਬੋਲਾ, ਤਿੰਨਾਂ ਦਿਨੇ ਸੂਈ, ਮਗਰੋਂ ਕੱਟਾ ਜੇ।
ਠੀਕ ਹੈ ਜੀ, ਪਿੱਛੇ ਫੀ ਮੇਲ ਕਾਫ ਆ ਗਿਆ ਜੀ, ਆਹ ਵਾਲਾ ਵੀ ਨੀਲੀ ਦਾ ਹੀ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਖੋਲੋ।
ਤੇ ਸੂਆ ਭਾਜੀ ਕਿੰਨਾ ਸੂਈ ਆ?
ਸੂਆ ਦੂ- ਦੂਜਾ ਸੂਈ ਜੱਗੇ ਵੀਰ।
ਦੂਜਾ ਲਾ ਲਓ, ਤੀਜਾ ਲਾ ਲਓ।
ਠੀਕ ਹੈ ਜੀ,
ਤੀਜਾ ਲਾ ਲਓ, ਦੂਜਾ ਤੇ ਤੀਜਾ ਲਾ ਲਓ ਤੁਸੀਂ।
ਹੂੰ।
ਠੀਕ ਹੈ। ਲਓ ਜੀ, ਸੂਆ ਦੂਜਾ ਤੀਜਾ ਲਾ ਸਕਦੇ ਤੁਸੀਂ, ਬਾਕੀ ਇੰਨਾ ਕੀ ਆ।
ਹਾਂ, ਦੁੱਧ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੇ ਪਰ।
ਤੇ ਹੈ ਨੀਲੀ ਬੂਰੀ ਆ, ਸਿੰਗਲ ਹੱਡੀ ਤੇ ਨੌ ਲੀਟਰ ਇਸ ਟਾਈਮ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਆ।
ਹਾਂ,
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਤੇ ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਨੀਲੀ ਬੂਰੀ ਦੀ ਝੋਟੀ ਰੱਖਣੀ ਘਰ ਆਪਾਂ,
ਬੜੀ ਡਿਮਾਂਡ ਹੁੰਦੀ ਜੱਗੇ ਵੀਰ, ਪਰ ਜਿਹੜਾ ਅੱਜ ਲੈ ਗਿਆ ਲੈ ਗਿਆ,
ਤੇ ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਰਹਿ ਗਿਆ ਰਹਿ ਗਿਆ।
ਉਹ ਲੈ ਗਿਆ ਰਹਿ ਗਿਆ।
ਲਓ ਜੀ, ਬਿਲਕੁਲ ਜੀ ਭਾਅ ਵੀ ਬਿਲਕੁਲ ਜਾਇਜ਼। ਤੇ ਦੁੱਧ ਵੀ ਬਾਈ ਕਿੰਨਾ ਦੱਸਿਆ ਭਰੂ ਜਾਊਗੀ?
ਦੁੱਧ ਬਾਰਾਂ ਤੇਰਾਂ ਬਾਰਾਂ ਤੇਰਾਂ ਘਰੇ ਜੱਗੇ ਵੀਰ, ਘਰ ਵਾਲਿਆਂ ਨੂੰ ਭਰੀ
ਆਈ ਸ਼ਾਹ ਆਈ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਵਾਲੀ ਆ, ਕੋਈ ਸਾਂਭਣ ਵਾਲਾ ਲੈ ਜੇ। ਬਾਕੀ ਗੱਲ ਸਾਰੀ ਐਂਡ ਤੇ ਮੁੱਕ ਜਾਂਦੀ ਸਾਂਭ ਤੇ।
ਸਾਂਭ ਤੇ, ਸਾਂਭ ਤੇ ਜੱਗੇ ਵੀਰ, ਸਾਂਭ
ਸਾਂਭ ਤੇ।
ਤੇ ਭਾਵੇਂ ਚਾਰ ਲੱਖ ਵਾਲੀ ਮੱਝ ਲੈ ਆਓ, ਤੇ ਜੇ ਸਾਂਭ ਨਹੀਂ ਕਰਨੀ ਤੇ ਦੁੱਧ ਉਹਨੇ ਵੀ ਇੰਨਾ ਕੀ ਦੇਣਾ ਵਾ।
ਤੇ ਉਹਨਾਂ ਕੀ ਦੇਣਾ ਜੱਗੇ ਵੀਰ, ਆਹ ਗੱਲ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਵੀ ਦਿਖਾਉਂਦੇ ਆਪਾਂ ਨੀਲੀ ਬੂਰੀ ਦਾ।
ਹਾਂ ਹਾਂਜੀ
ਲਓ ਬਾਈ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ ਹਾਂਜੀ।
ਇਹ ਇਹਦਾ ਮੁੱਲ ਭਾਜੀ ਫਿਰ?
ਇਹਦਾ ਜੱਗੇ ਵੀ ਮੁੱਲ ਦੇ ਇੱਕ ਦਸ ਇੱਕ ਵੀਹ ਆ, ਤੁਸੀਂ ਕਰਾ ਲਓ ਜਿੰਨਾ ਕਰਾਉਣਾ।
ਅੱਛਾ, ਨਹੀਂ ਜਾਇਜ਼ ਕਰੀਏ, ਜਾਇਜ਼ ਕਰ ਦਈਏ ਇਹਦਾ,
ਹਾਂਜੀ, ਆਪਾਂ ਜੱਗੇ ਵੀ ਨੱਬੇ ਦੀ ਦੇ ਦਈਏ, ਛੱਡ ਦੀ ਕਿੰਨੇ?
ਹੋਰ ਛੱਡ ਦਈਏ ਖੁੱਲ੍ਹੇ ਹੀ, ਹੋਰ ਜਾਣ ਦਈਏ
ਪਚਾਸੀ ਦੀ, ਅੱਸੀ ਹਜ਼ਾਰ ਦੀ ਜੱਗੇ ਵੀਰ ਦਵਾਂਗੇ, ਅੱਸੀ ਹਜ਼ਾਰ ਦੀ ਪੂਰੇ ਦਵਾਂਗੇ।
ਅੱਸੀ ਦੀ। ਲਓ ਬਾਈ ਜੀ, ਸੱਜਰ ਸੂਈ ਆ ਤੇ ਅੱਸੀ ਹਜ਼ਾਰ ਦੀ, ਦੁੱਧ ਵੀ ਬਾਰਾਂ ਤੇਰਾਂ ਲੀਟਰ ਕੱਢੀ ਜਾਊਗੀ, ਨੀਲੀ ਪੂਰੀ।
ਬਾਰਾਂ ਤੇਰਾਂ ਜੇ ਬੋਲਾ ਜਾਂ ਨੌ ਹੋ ਜੇ ਦਸ ਹੋ ਜੇ, ਇੰਨਾ ਬੋਲਾ ਤਿਆਰ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ। ਤੇ ਲਓ ਜੀ, ਬੌਲਾ ਹੀ ਬੌਲਾ ਜਿਹੜਾ ਨੌ ਤੋਂ ਦਸ ਲੀਟਰ ਦੇ ਵਿੱਚ ਵਿੱਚ ਤਿਆਰ ਆ ਤੇ ਥਣ ਭਾਂਡੇ ਦੀ ਸਾਫ਼ ਆ।
ਹਾਂ ਹਾਂ ਹਾਂ, ਤਿਆਰ ਤਿਆਰ ਤਿਆਰ।
ਤੇ ਆਜੋ ਬਾਈ, ਤੀਜੇ ਨੰਬਰ ਤੇ ਜੈਡ ਬਲੈਕ ਆ ਗਈ।
ਹਾਂਜੀ ਹਾਂ,
ਜੈਡ ਬਲੈਕ।
ਇਹ ਸ਼ੋਅ ਪੀਸ ਆ ਗਏ ਆ ਜੱਗੇ ਵੀਰ।
ਹੁਣ ਬਾਈ ਨਗੀਨੇ ਹੋ ਗਏ ਜੇ ਸ਼ੁਰੂ,
ਜਫਰਾਬਾਦੀ।
ਹਾਂ, ਨਗੀਨੇ ਸ਼ੁਰੂ ਹੋ ਗਏ ਹੁਣ।
ਤੇ ਹੁਣ ਮਜ਼ਾ ਆਊ ਐਂਡ ਤੱਕ ਵੀਡੀਓ ਪੂਰੀ ਵੇਖਣ ਦਾ।
ਇਹ ਜੱਗੇ ਵੀਰ ਗੰਗਾ ਨਗਰੋਂ ਮੱਝ ਲਿਆਂਦੀ ਆਪਣੀ ਭੂਆ ਦੇ ਮੁੰਡੇ ਨੇ, ਉਹਨਾਂ ਨੇ ਲਿਆਂਦੀਆਂ ਵੀਹ ਮੱਝਾਂ ਲਿਆਂਦੀਆਂ, ਉਹਦੇ ਕੋਲ ਆਪਾਂ ਝੋਟੀ ਲਈ ਆ ਕੱਲ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਦੂਜਾ ਸੂਆ ਸੂਈ ਜੇ, ਅਰਜਨ ਕੁੰਗੜ ਦੀ ਮਗਰ ਕੱਟੀ ਜੇ।
ਲਓ ਜੀ, ਅਰਜਨ ਕੁੰਗੜ ਆ ਵੇ ਸਾਡੇ, ਜੈਡ ਬਲੈਕ ਆ ਗਈ ਤੇ ਚੰਗੀ ਜੰਮੀ ਬਲੀ।
ਹਾਂ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਸੂਈ ਨੂੰ ਅੱਜ ਇਹਨੂੰ ਜੱਗੇ ਵੀਰ ਬਾਰਾਂ ਜਾਂ ਤੇਰਾਂ ਦਿਨ ਹੋ ਗਏ ਆ।
ਠੀਕ ਹੈ, ਠੀਕ ਹੈ। ਜਵਾਕ ਬੜੇ ਚੰਗੇ ਆਉਂਦੇ ਉੱਧਰ ਦੇ ਨਾ, ਮੱਝਾਂ ਦੇ ਹਿਸਾਬ ਨਾਲ ਜਵਾਕ ਉਹ ਤੇ ਸੀਮਨ ਵੀ ਰੀਝ ਨਾਲ ਮਿਲਦੇ ਨਾ ਆਪਣੇ ਦੇ, ਕਹਿ ਦਈਏ ਮੋਹਰਾ ਦਾ ਭਰਦੇ ਭਰ ਦਿੰਦੇ ਜਿਹੜਾ ਜੀ ਕਰਦਾ ਉਹਨਾਂ ਦਾ।
ਅਜੇ ਜਵਾਕ ਬੜੇ, ਮੱਝਾਂ ਚੰਗੀਆਂ। ਹਾਂਜੀ ਹਾਂਜੀ ਹਾਂਜੀ, ਆਹ ਗੱਲ ਹੈ। ਹਾਂਜੀ ਹਾਂਜੀ,
ਪਤਾ ਹੀ ਨਹੀਂ ਲੱਗਦਾ ਕੋਈ ਇਹਨਾਂ ਨੂੰ।
ਹਾਂ, ਤੇ ਬਾਈ ਇਸ ਟਾਈਮ ਕੋਈ ਬੋਲਾ ਜਾਂ ਦੁੱਧ ਕਿੰਨਾ ਹੋਵਾ?
ਇਹ ਟਾਈਮ ਜੱਗੇ ਵੀ ਸਤਾਰਾਂ ਕਿਲੋ ਕੰਡੇ ਤੇ ਚੜਾ ਕੇ ਦੇਣਾ ਆਪਾਂ।
ਲਓ ਜੀ, ਸਤਾਰਾਂ ਕਿਲੋ ਜਿਹੜਾ ਤੇ ਥਣ ਥੁਣ ਗਿੱਠੋਂ ਬਾਹਰ ਜਾਣ ਦਿਆ, ਸ਼ੱਕ ਦੀ ਕੋਈ ਮੈਲਾ ਮੂਲਾ ਵੀ ਹਜੇ।
ਆਹ ਵੇਖੋ, ਕੱਚਾ ਮੈਲਾ ਜੇ ਮਾਰਨ ਡਈ ਆ।
ਠੀਕ ਹੈ, ਤੇ ਨਾੜਾਂ ਨੂੜਾਂ ਵੀ ਚੱਡੇ ਤੇ ਬਹੁਤ ਹੀ ਆ ਗਈਆਂ ਵਾ।
ਹਾਂ,
ਸੂਆ ਕਿੰਨਵਾਂ?
ਇਹ ਦੂਜਾ ਸੂਆ ਜੱਗੇ ਵੀ ਸੂਈ ਆ।
ਠੀਕ ਹੈ, ਦੂਜਾ ਸੂਆ ਸੂਈ ਜੇ।
ਤੁਹਾਨੂੰ ਪਤਾ ਉੱਥੇ ਦਾ ਜਿਹੜਾ ਡੰਗਰ ਉਹ ਸਿੰਗ ਥੋੜਾ ਖੁੱਲਾ ਕਰ ਜਾਂਦਾ, ਪਰ ਹੁੰਦਾ ਦੁੱਧ ਵਾਲਾ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹੂੰ।
ਹਾਂ, ਦੁੱਧ ਜੱਗੇ ਵੀਰ ਵੀਹ ਕਿਲੋ ਦੀ ਗਰੰਟੀ ਨਾਲ ਮੱਝ ਆਈ ਆ, ਵੀਹ ਕਿਲੋ ਹਾਂ, ਮੇਰੀ ਗੱਲ ਸੁਣ, ਜੇ ਮੇਰੀ ਜੱਗੇ ਵੀਰ ਵੀਹ ਕਿਲੋ ਮੱਝ ਨਾ ਨਾ ਭਰੇ, ਦਸਾਂ ਦਿਨਾਂ ਤੱਕ ਮੈਨੂੰ ਫੋਨ ਨਹੀਂ ਲਾਉਣਾ।
ਤੇ ਇਹ ਕਿੰਨਾ ਭਰ ਜੂਗੀ ਦੁੱਧ? ਲਓ ਜੀ, ਵੀਹ ਲੀਟਰ ਦੀ ਗਰੰਟੀ ਨਾਲ ਆਈ ਆ ਤੇ ਗਰੰਟੀ ਦੇ ਨਾਲ ਹੀ ਬਾਈ ਨੇ ਦੇ ਦੇਣੀ ਆ। ਤੇ ਕਰੋ। ਅੱਛਾ ਅੱਛਾ,
ਯਾਰ ਹੀ ਦਿਨੀ ਮੈਨੂੰ ਫੋਨ ਆਉਣਾ, ਮੇਰੇ ਘਰ ਲੱਦ ਕੇ ਲੈ ਰੁਪਈਏ ਲੈ ਜਾਓ, ਵੀਹ ਕਿਲੋ ਮੇਰੀ ਮੱਝ ਦੁੱਧ ਨਾ ਭਰੇ ਤੇ ਕਰੇ ਜਾ
ਚੱਕੋ।
ਠੀਕ ਹੈ, ਠੀਕ ਹੈ ਜੀ।
ਕੇ ਸੇਵਾ, ਇਹ ਨਹੀਂ ਵੀ ਤੂੜੀ ਤੇ ਬੰਨ੍ਹ ਜਾ ਕੇ।
ਬਿਲਕੁਲ ਬਿਲਕੁਲ, ਉਹ ਆਪਾਂ ਪਹਿਲਾਂ ਹੀ ਕਹਿਤਾ ਵੀ ਸੇਵਾ ਭਾਵੇਂ ਚਾਰ ਲੱਖ ਵਾਲੀ ਲੈ ਲਓ।
ਹਾਂ, ਸਤਾਰਾਂ ਕਿਲੋ ਮੇਰੇ ਘਰੋਂ ਹੁਣ ਕੋਈ ਮਿਣ ਕੇ ਲੈ ਜੇ।
ਅੱਛਾ ਜੀ,
ਹਾਂ, ਸਤਾਰਾਂ ਕਿਲੋ ਮਿਣ ਕੇ ਦਊਂਗਾ।
ਠੀਕ ਹੈ ਜੀ। ਲਓ ਜੀ, ਮੈਲਾ ਮਾਰ ਕੇ ਚਲੋ ਢਾਈ ਤਿੰਨ ਕਿਲੋ ਦਾ ਟਾਪ ਮਾਰਨਾ ਹੀ ਮਾਰਨਾ ਵਾ।
ਅਜੇ ਮੈਲਾ ਮਾਰਨਾ ਹੈ ਝੋਟੀ ਮੇਰੀ ਨੇ। ਹਾਂ ਹਾਂਜੀ ਹਾਂਜੀ,
ਤੇ ਇਸ ਟਾਈਮ ਜਿਹੜਾ ਮੌਕੇ ਤੇ ਸਤਾਰਾਂ ਲੀਟਰ ਆ।
ਸਤਾਰਾਂ ਕਿਲੋ ਚੱਡ ਵੇਖੋ।
ਸਤਾਰਾਂ ਲੀਟਰ ਦੁੱਧ।
ਤੇ ਐਚ ਐਫ ਗਾਵਾਂ ਨੂੰ ਪਰੇ ਕਰਨ ਦੀ ਆ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਇੱਕ ਤੀਹ ਲੀਟਰ ਵਾਲੀ ਆਪਾਂ ਵੈੜ ਵੀ।
ਜਮਾਂ ਹੀ ਤਿਆਰ। ਆਏ ਹਾਂ
ਤੇ ਥਣ ਥੁਣ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਵਾ, ਐਨ ਨੋਕ ਵਾਲਾ ਥਣ, ਕੱਲਾ ਕੱਲਾ ਥਣ ਲੱਗਾ ਪਿਆ। ਤੇ ਨਾੜਾਂ ਨੂੜਾਂ ਨੂੰ ਤੇ ਜਾਲ ਹੀ ਵਿਛਿਆ ਪਿਆ ਵਾ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ ਲਾਗੇ ਤੋਂ। ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਤੇ ਸੂਆ ਸੂਈ ਆ ਕਰਮ ਵਾਲੀ ਦੂਜਾ, ਗੰਗਾ ਨਗਰ ਦੀ ਝੋਟੀ। ਲਓ ਜੀ, ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਵੀ ਉੱਧਰ ਦਾ ਪਸ਼ੂ ਜਿਹੜਾ ਦੁੱਧ ਵਾਲਾ ਹੀ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਜਿੰਨਾ ਥਣ ਲੇਵਾ ਬਣਿਆ, ਚਲੋ ਕਰਮ ਵਾਲੀ ਨੂੰ ਦੇਣਾ ਵੀ ਚਾਹੀਦਾ। ਅਗਲੀ ਸਾਈਡ ਤੋਂ ਆਪਾਂ ਦਿਖਾਉਂਦੇ ਆ।
ਨਹੀਂ ਜੱਗੇ ਵੀ ਦੇਣਾ ਝੋਟੀ ਨੇ ਦੁੱਧ ਕੋਈ ਸਾਹ ਵਾਲਾ ਖੜੇ ਫੇਰ ਨਜ਼ਾਰਾ ਆਉਂਦਾ, ਜੋ ਰੁਪਈਏ ਖਰਚਣ ਦਾ ਹੋਵੇ।
ਠੀਕ ਹੈ, ਠੀਕ, ਬਿਲਕੁਲ ਬਿਲਕੁਲ ਜੀ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਨਾੜਾਂ ਨੂੜਾਂ ਵੀ ਕਾਫੀ ਆ ਹਵਾਨੇ ਦੇ, ਤੇ ਜਾਲ ਵਿਛਣ ਵਾਲੀ ਹਿਸਾਬ ਨਾਲ ਗੱਲ ਆ।
ਹਾਂ ਹਾਂ।
ਬਾਕੀ ਬਹੁਤ ਹੀ ਚੰਗਾ ਥਣ ਅੰਤਰ, ਬਹੁਤ ਹੀ ਜ਼ਿਆਦਾ ਚੰਗੀ। ਤੇ ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ ਇਹ ਮੁੱਲ ਬਹੁਤਾ ਨਿੱਕਾ ਜਿਹਾ ਜੇ, ਇੱਕ ਸੱਠ ਦੀ ਦੇ ਦਈਏ,
ਅੱਛਾ ਜੀ, ਨਹੀਂ ਕਰੀਏ ਹੋਰ
ਕਰਾ ਲਓ, ਪਰ ਵੀਹ ਕਿਲੋ ਦੁੱਧ ਦੇਣਾ ਮੱਝ ਨੇ, ਅੱਗੋਂ ਆਪਣੇ ਹਿਸਾਬ ਨਾਲ ਕਰਾ ਲਓ।
ਨਹੀਂ, ਜਾਣ ਤੋਂ ਜਾਇਜ਼ ਦੱਸ ਦਿਓ। ਹਾਂ ਨਾ ਜੀ।
ਜੈ ਪੂਰੇ ਇੱਕ ਲੱਖ ਚਾਲੀ ਹਜ਼ਾਰ ਦੇ ਹੋਊਗੇ, ਇੱਕ ਚਾਲੀ ਦੇ।
ਹਾਂਜੀ, ਇੱਕ ਚਾਲੀ ਦੀ। ਠੀਕ ਹੈ। ਲਓ ਭਾਜੀ, ਇੱਕ ਲੱਖ ਚਾਲੀ ਹਜ਼ਾਰ ਦੀ ਤੇ ਵੀਹ ਲੀਟਰ ਦੁੱਧ ਵਾਲੀ ਝੋਟੀ ਲੱਭਦੀ ਨਹੀਂ ਜੇ ਮਾਰਕੀਟ ਦੇ ਵਿੱਚੋਂ ਇੰਨੇ ਦੀ।
ਨਾ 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 ਹੀ ਲੱਭਦੇ। ਐਟਮ ਸਤਾਰਾਂ ਕਿਲੋ ਮੇਰੇ ਘਰੋਂ ਜਿੱਦਾਂ ਮਰਜ਼ੀ ਚੋਕੇ ਕੋ ਖੜੇ।
ਠੀਕ ਆ ਜੀ।
ਹਾਂ, ਸਤਾਰਾਂ ਕਿਲੋ ਤਿੰਨ ਟਾਈਮ ਕਰ ਲਓ।
ਮੌਕੇ ਤੇ ਜਿਹੜਾ ਸਤਾਰਾਂ ਲੀਟਰ ਭਾਵੇਂ ਦੋ ਟਾਈਮ ਕਰ ਲਓ ਚਵਾਈ ਤੇ ਭਾਵੇਂ ਤਿੰਨ ਟਾਈਮ, ਤੇ ਬਿਲਕੁਲ ਜਿਹੜਾ ਝੋਟੀ ਦੇ ਹਿਸਾਬ ਨਾਲ ਤੇ ਦੁੱਧ ਦੇ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼ ਪਾਤਾ।
ਹਾਂ, ਆ ਜੱਗੇ ਵੀਰ ਦੋਵੇਂ ਮੱਝਾਂ ਆਪਣੀਆਂ ਆਈਆਂ ਹਰਿਆਣੇ ਕੱਲ ਰਾਤ ਦੀਆਂ।
ਤੇ ਆ ਜਾਓ। ਅੱਛਾ ਜੀ,
ਆ ਦੋਂਦੀ ਉਹ ਚੌਗੀ ਜੇ।
ਠੀਕ ਆ ਜੀ। ਲਓ ਜੀ, ਦੋਂਦੀਆਂ ਚੌਗੀਆਂ ਆ ਗਈਆਂ ਜੀ ਇਹਦੇ।
ਹਾਂ ਹਾਂਜੀ ਹਾਂਜੀ।
ਬਾਈ ਇਹ ਕਿੰਨਵਾਂ ਸੂਆ ਸੂਈ?
ਪਹਿਲਾ ਸੂਆ ਜੱਗੇ ਵੀਰ ਸੂਈ ਆ, ਪਰਸੋਂ ਰਾਤ ਦੀ ਸੂਈ, ਮਗਰ ਆ ਕੱਟੀ ਇਹਦੇ।
ਇਹ ਪਹਿਲਾ ਸੂਆ ਸੂਈ ਕਰਮ ਵਾਲੀ। ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ, ਕਰਿਓ ਚੈੱਕ।
ਹਾਂ, ਆ ਕੱਟੀ ਜੇ ਮਗਰ। ਹਾਂ, ਐਟਮ ਜੱਗੇ ਵੀਰ ਇਹਦੇ ਥੱਲੇ ਬੋਲਾ ਹੋਊਗਾ ਦਸ ਹੋ ਜੇ ਗਿਆਰਾਂ ਹੋ ਜੇ।
ਇਹਦੇ ਕੋਲ ਕਿੰਨਾ ਇਸ ਟਾਈਮ ਆ ਬਹੁਤ? ਅੱਛਾ ਜੀ।
ਹਾਂ, ਪਹਿਲਣ ਝੋਟੀ ਜੇ।
ਲਓ ਜੀ, ਦਸ ਗਿਆਰਾਂ ਲੀਟਰ ਬੌਲਾ ਹੀ ਬੌਲਾ ਤਿਆਰ ਆ ਕਰਮ ਵਾਲੀ ਦੇ, ਥਣ ਭਾਂਡਾ।
ਪਰ ਜੱਗੇ ਵੀਰ ਇਹਦੀ ਸਿਫਤ ਬੜੀ ਮੱਝ ਦੀ, ਇਹ ਨਹੀਂ ਆ ਵੀ ਜੇ ਇਹਨੇ ਸ਼ੁਕਰ ਹੈ ਵੀ ਲੱਤਾਂ ਮਾਰਨੀਆਂ ਨਾ, ਭਾਵੇਂ ਦਿਹਾੜੀ ਤੇ ਤਿੰਨ ਰਾਂ ਚਾਰ ਰਾਂ ਚੋਲੋ ਇਹਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂ
ਲਓ ਜੀ, ਸੀਲ ਤੇ ਸਲੱਗ ਜਿਹਨੂੰ ਆਪਾਂ ਕਹਿ ਦਿੰਦੇ ਨਾ, ਸ਼ਾਂਤ ਸੁਭਾਅ ਵਾਲੀ ਆ, ਤੇ ਉਧਰ ਦਾ ਪਸ਼ੂ ਹੁੰਦਾ ਵੀ ਸ਼ਾਂਤ ਸੁਭਾਅ ਵਾਲਾ ਹੀ ਆ।
ਹਾਂ ਹਾਂਜੀ ਹਾਂਜੀ। ਹੈਗੀ ਪਿਓਰ ਦੋ ਦੰਦ ਜੱਗੇ ਵੀਰੇ।
ਠੀਕ ਹੈ ਜੀ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਜੈਡ ਬਲੈਕ ਆ ਗਿਆ।
ਹਾਂ,
ਤੇ ਖੋਲੋ ਬਾਈ ਜੀ, ਇਹਨੂੰ ਵੀ ਖੋਲ ਕੇ ਵਿਖਾਈਏ।
ਲਓ ਵੀਰ ਜੀ,
ਤੇ ਕੋਠੇ ਕੋਠੇ ਜਿੱਡੀਆਂ ਝੋਟੀਆਂ ਵਾ, ਕੋਈ ਛੋਟੀ ਨਾ ਵੀਰ ਭਰਾ ਸਮਝੇ।
ਇਹ ਨਾ ਕੋਈ ਵੀਰ ਭਰਾ ਆਖੇ ਵੀ ਇਹ ਜਵਾਨ ਹੋਣੀ ਆ ਤੇ ਇਹ ਝੂਠ ਮਾਰਦਾ, ਆਪਾਂ ਦੰਦ ਜੱਗੇ ਵੀਰ ਪੁੱਟ ਕੇ ਦਿਖਾ ਦਿੰਨੇ
ਹਾਂ, ਦਿਖਾ ਦੋ, ਦਿਖਾ ਦੋ।
ਲਓ ਜੀ, ਪਹਿਲਾਂ ਆਪਾਂ ਦੰਦ ਤੇ ਬਾਕੀ ਕੰਮ ਬਾਅਦ ਚ।
ਕੰਮ ਜਿਹੜਾ ਵੀ ਕਰਨਾ ਸਬੂਤ ਨਾਲ।
ਆ। ਵੇਖੋ
ਇੱਧਰ ਵੇਖੋ।
ਲਓ ਜੀ, ਪਿਓਰ ਚੈੱਕ ਕਰ ਸਕਦੇ ਜੇ, ਇੱਕ ਰੁਪਈਏ ਦਾ ਸ਼ੱਕ ਨਹੀਂ ਆ।
ਲਓ ਜੀ, ਕੋਈ ਸ਼ੱਕ ਹੀ ਨਹੀਂ ਹੈਗਾ ਤੇ।
ਵੇਖੋ।
ਠੀਕ ਹੈ, ਠੀਕ ਹੈ ਜੀ।
ਪਿਓਰ ਦੋ ਦੰਦ।
ਹਾਂ,
ਲਓ ਜੀ, ਬਾਕੀ ਕੋਈ ਭਰਾ ਸਾਂਭਣ ਵਾਲਾ ਲੈ ਜੇ ਤੇ ਚਲੋ ਦੁੱਧ।
ਦੁੱਧ ਜੱਗੇ ਵੀਰ ਇਹ ਸੋਲਾਂ ਸਤਾਰਾਂ ਕਿਲੋ ਦੀ ਗਰੰਟੀ ਨਾਲ ਦੇਣੀ ਆਪਾਂ ਮੱਝ, ਪਹਿਲੇ ਸੂਏ ਦਊਗੀ ਮੇਰੀ ਜਾ ਕੇ।
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਸਤਾਰਾਂ ਲੀਟਰ ਦੁੱਧ ਭਰੂਗੀ ਪਹਿਲਣੀ, ਤੇ ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਆ ਗਿਆ ਵਾ, ਤੇ ਥਣ ਥੁਣ ਵੀ ਬੜਾ ਪਿਆਰਾ ਲੱਗਾ ਵਾ, ਤੇ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ, ਜੈਡ ਬਲੈਕ ਆ ਗਈ ਪਿਓਰ।
ਹਾਂ, ਬਹੁਤ ਬਹੁਤ ਵੱਡਾ। ਹੋ ਹੋ ਇਹ ਥੋੜੀ ਆ ਵੀ ਉੱਥੇ ਆਪਾਂ ਬੱਚੇ ਲਾ ਕੇ ਬੱਧੀ। ਆਹ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਭਾਵੇਂ ਅੱਧ ਵਿੱਚ ਘਰ ਖਿਲਾਰ ਲਓ।
ਨਾ ਨਾ ਨਾ,
ਠੀਕ ਹੈ ਜੀ।
ਹਾਂ ਹਾਂ, ਆਹ ਮੀਂਹ ਪਿਆ ਆ।
ਮੱਛਰ ਦੀ ਮੀਂਹ ਪਿਆ ਨਾ।
ਬਾਰਿਸ਼ ਨਾਲੋਂ ਨਾਲ ਹੀ ਪਈ ਵੀ ਜਾਂਦੀ ਆ, ਤੇ ਚਲੋ ਕੋਈ ਪੈ ਕੇ ਹਟ ਵੀ ਗਈ ਆ।
ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ ਤੇ ਦੁੱਧ ਵੀ ਇਸ ਟਾਈਮ ਜਿਹੜਾ ਗਿਆਰਾਂ ਤੋਂ ਬਾਰਾਂ ਲੀਟਰ ਬੌਲਾ ਹੀ ਬੌਲਾ ਤਿਆਰ ਆ। ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਆਪਾਂ ਦਿਖਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗੈਪ।
ਅਜੇ ਥੋੜੀਆਂ ਥੋੜੀਆਂ ਜੱਗੇ ਵੀਰ ਭਲਾ ਵੀ ਝੋਟੀ ਨੂੰ ਪੈ ਗਈਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਹ ਗੱਲ।
ਤੇ ਇਹਦਾ ਫਿਰ ਮੁੱਲ ਭਾਜੀ ਕੀ ਕਰਨਾ?
ਮੁੱਲ ਜੱਗੇ ਵੀਰ ਪਤਾ ਕੀ ਗੱਲ ਹੈ, ਤੁਹਾਨੂੰ ਵੀ ਪਤਾ ਉੱਧਰ ਜਾਂਦੇ ਤੇ ਬਾਜ਼ਾਰ ਬਹੁਤ ਤੇਜ਼ ਆ ਉੱਧਰ।
ਹਾਂਜੀ,
ਜਿਹੜੀ ਚੰਗੀ ਸ਼ੈ ਤੇ ਚੰਗੇ ਰੁਪਈਏ ਲੱਗਣੇ ਆ।
ਹੂੰ।
ਬਿਲਕੁਲ ਜੀ, ਜਿਗਰੇ ਨਾਲ ਲੈਣੀ ਪੈਂਦੀ ਆ।
ਹੁਣ ਮੰਨ ਲਓ ਇਹ ਵੀ ਮੱਝ ਆ, ਉਹ ਵੀ ਮੱਝਾਂ, ਕਿੰਨਾ ਫਰਕ ਆ
ਹਾਂਜੀ ਹਾਂਜੀ। ਆਹ ਵੇਖਣ ਨੂੰ ਮੱਝਾਂ ਹੀ ਆ, ਬਾਕੀ ਬਰੀਡ ਦੀ ਗੱਲ ਹੈ ਨਾ।
ਬਰੀਡ ਦੀ ਗੱਲ ਆ।
ਹਾਂ।
ਇਹ ਜੱਗੇ ਵੀਰ ਉਹਦਾ ਮੁੱਲ ਮੰਗਦੇ ਆ ਦੋ ਤੀਹ, ਦੋ ਵੀਹ।
ਅੱਛਾ ਜੀ।
ਆਪਾਂ ਜਿਹੜੀ ਹਾਂ ਨਾ ਦੇਣੀ ਨਾ, ਪੂਰੇ ਇੱਕ ਲੱਖ ਪੈਂਹਠ ਹਜ਼ਾਰ ਦੀ ਦੇਣੀ ਆ।
ਹਾਂਜੀ। ਇੱਕ ਪੈਂਹਠ ਦੀ ਨਹੀਂ, ਹੋਰ ਕਰ ਦਈਏ ਥੋੜੇ ਬਹੁਤੇ
ਇੱਕ ਪੈਂਹਠ। ਚਲੋ ਕਰਾ ਲਓ ਫਿਰ ਤੁਸੀਂ ਕਰਾਉਣਾ
ਦੇ ਵੀ। ਹਾਂ ਨਾ ਆਪ ਹੀ ਦੱਸ ਦੋ ਵੀ ਜਿੱਥੇ ਛੱਡ ਹੀ ਦੇਣੀ ਬਸ ਆਪ।
ਨਾ, ਪੂਰੇ ਸੱਠ ਦੀ ਦੇ ਦਾਂਗੇ, ਇੱਕ ਸੱਠ ਦੀ।
ਇੱਕ ਸੱਠ ਦੀ ਕਰ ਦਈਏ, ਹੋਰ ਥੋੜੇ ਥੋੜੇ ਜਿਹੇ ਕਰ ਦੇ।
ਫਿਰ ਕਰਾ ਲਓ ਤੁਸੀਂ ਜੋ ਤੁਹਾਨੂੰ ਜਾਇਜ਼ ਲੱਗਦਾ ਕਰਾ ਲਓ।
ਦਸ ਵੀ ਵੀਰ ਕੇ
ਅਠਵੰਜਾ ਕਰਦੇ।
ਹਾਂਜੀ, ਦੋ ਛਡਾਉਣਾ ਜਾਂ ਛੱਡ ਦੋ ਦੋ।
ਦੋ ਛੱਡ ਦੇ ਫਿਰ ਹੋਰ। ਹੂੰ ਇੱਕ
ਇੱਕ ਅਠਵੰਜਾ ਦੀ ਹਾਂ ਛੋੜ ਹੀ ਕਰਾਂਗੇ ਉਹ ਚੋਂ।
ਠੀਕ ਹੈ। ਲਓ ਜੀ, ਇੱਕ ਅਠਵੰਜਾ ਦੀ ਤੇ ਸਤਾ।
ਝੋਟੀ ਚੰਗੀ ਆ ਜੱਗੇ ਵੀਰ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਨਾਲ ਮੱਝ ਆਪਾਂ ਦੇਣੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਦੇਣਾ ਵੀ ਚਾਹੀਦਾ, ਤੁਹਾਨੂੰ ਵੀ ਪਤਾ ਬਰੀਡ ਵਾਲੀ ਹੈ।
ਲਓ ਜੀ, ਇੱਕ ਨਹੀਂ, ਬਿਲਕੁਲ ਬਿਲਕੁਲ ਜੀ, ਥਣ ਭਾਂਡਾ ਵੀ ਚੰਗਾ ਵਾ ਤੇ ਬਿਲਕੁਲ ਅਜੇ ਤਾਜੀ ਸੂਈ ਆ ਕਰਮ ਵਾਲੀ ਤੇ ਹੈ ਵੀ ਚਲੋ ਬਰੀਡ ਦੇ ਵਿੱਚ ਆ, ਪਿਓਰ ਮੋਹਰਾ ਨਸਲ ਦੀ ਆ ਗਈ ਆ।
ਹਾਂ, ਤਾਜੀ ਤਾਜੀ। ਹਾਂਜੀ ਹਾਂਜੀ।
ਤੇ ਇੱਕ ਲੱਖ ਤੇ ਅਠਵੰਜਾ ਹਜ਼ਾਰ ਚ ਬਾਈ ਕਹਿੰਦਾ ਕਿ ਹੁਣ ਛੋਟ ਛੱਪਾ ਹੀ ਕਰਾਂਗੇ। ਤੇ ਐਂਡ ਤੇ ਵੇਖੋ ਟੈਂਕ।
ਹਾਂ, ਦੁੱਧ ਵਾਲਾ ਟੈਂਕਰ ਆ ਗਿਆ ਜੀ।
ਲਓ ਲਓ ਬਾਈ ਜੀ, ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੀ ਕਰਮ ਵਾਲੀ ਦੇ।
ਹੂੰ।
ਕਿੰਨਾ ਬਾਈ ਇਹਦੇ ਕੋਲ ਇਸ ਟਾਈਮ?
ਐ ਟਾਈਮ ਜੱਗੇ ਵੀਰ ਜੇ ਖੇਨੇ ਕਹਿਣਾ ਵੀ ਇਹਦਾ ਝੂਠ ਹੀ ਮਾਰੀ ਜਾਂਦਾ, ਕੋਈ ਕੰਡਾ ਲੈ ਆਵੇ, ਲੀਟਰ ਲੈ ਆਵੇ, ਕਮਰਾ ਇੱਕ ਉਹਨਾਂ ਨੂੰ ਵਿਹਲਾ ਕਰਕੇ ਦੇਤਾ ਆਪਾਂ, ਜਿਹੜਾ ਕੋਈ ਵੀਰ ਭਰਾ ਰਾਤ ਰਵੇ।
ਹਾਂਜੀ। ਅੱਛਾ, ਠੀਕ। ਅੱਛਾ ਜੀ।
ਸਤਾਰਾਂ ਤੋਂ ਅਠਾਰਾਂ ਕਿਲੋ ਬੋਲੀ ਤਿਆਰ ਆ, ਚਵਾਂ ਦਿਨਾਂ ਦੀ ਸੂਈ ਆ ਤੇ ਗਿੱਲਾ ਹੀ ਨਾੜੂ ਜੋ ਆ, ਮਗਰ ਕੱਟੀ ਜੇ।
ਬਿਲਕੁਲ ਨਾੜੂ ਵੀ ਨਾਲ ਜੇ ਜਵਾਕ ਦਾ ਜੇ।
ਹਾਂ, ਇਹਦੇ ਮਗਰ ਵੀ ਕੱਟੀ ਆ।
ਇਹਦੇ ਪਿੱਛੇ ਵੀ ਕੱਟੀ ਆ। ਲਓ ਜੀ, ਫੀਮੇਲ ਕਾਫ ਇਹਦੇ ਵੀ ਆ ਤੇ ਜਿੰਨੀਆਂ ਵੀ ਦਿਖਾਈਆਂ ਸਾਰੀਆਂ ਪਿੱਛੇ ਫੀਮੇਲ ਕਾਫ ਸਿਰਫ।
ਹਾਂ ਹਾਂ, ਕੱਟੀਆਂ ਵੀ ਚੰਗੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਜੀ, ਸੂਆ ਕਿੰਨਵਾਂ ਸੂਈ ਆ ਭਾਜੀ?
ਸੂਆ ਦੂਜਾ ਸੂਈ ਆ, ਮੂੰਹ ਚਾਰ ਦੰਦ ਜੇ ਜੇ
ਠੀਕ ਹੈ ਜੀ, ਸੂਆ ਦੂਸਰਾ ਤੇ ਮੂੰਹ ਚਾਰ ਦੰਦ ਆ ਕਰਮ ਵਾਲੀ ਦੇ।
ਚਾਰ ਦੰਦ। ਮੇ ਵੇਖੋ ਮੇਰੇ ਜਿੱਡੀ ਜਵਾਨ ਦੇ
ਲਓ ਜੀ, ਬਰਾਂਡੇ ਜਿਹੜੀ ਝੋਟੀ।
ਪਰ। ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ, ਖੋਲ ਕੇ ਵਿਖਾਈਏ।
ਲਓ ਵੀਰ ਜੀ,
ਤੇ ਇਹ ਕਿੰਨਾ ਭਰ ਜੂ ਦੁੱਧ?
ਦੁੱਧ ਜੱਗੇ ਵੀਰ ਜਿਹੜੇ ਵੀਰ ਕੋਲ ਤੋਂ ਹਰਿਆਣੋਂ ਲਈ ਹੈ ਨਾ, ਚੌਵੀ ਕਿਲੋ ਦੀ ਗਰੰਟੀ ਨਾਲ ਉਹਨੇ ਮੱਝ ਦੀ ਚੌਵੀ ਕਿਲੋ ਦੀ ਗਰੰਟੀ ਨਾਲ ਆਪਾਂ ਦੇਣੀ ਆ।
ਹਾਂਜੀ।
ਜੇ ਚੌਵੀ ਕਿਲੋ ਮੇਰੀ ਮੱਝ ਨਾ ਦੇਵੇ ਦਸਾਂ ਦਿਨਾਂ ਤੱਕ, ਆਪਣੇ ਘਰ ਲੱਦ ਕੇ ਲੈ ਵਾਪਸ ਲਵਾਂਗੇ ਆਪਾਂ ਮੱਝਾਂ।
ਠੀਕ ਹੈ, ਲਓ ਜੀ, ਚੌਵੀ ਕਿਲੋ ਦੀ ਗਰੰਟੀ ਦੀ ਆਈ ਜੇ। ਅੱਛਾ। ਠੀਕ ਹੈ, ਠੀਕ ਹੈ ਜੀ। ਲਓ ਜੀ, ਜੈਡ ਬਲੈਕ।
ਹਾਂ, ਹਵਾ 'ਚ ਤੀਰ ਨਹੀਂ ਆਪਾਂ ਮਾਰਨੇ ਜੱਗੇ ਵੀਰ।
ਨਹੀਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਹਾਂ,
ਚਲੋ ਅੱਗੇ ਵੀਰ ਨੇ ਵੱਡੀਆਂ ਵੱਡੀਆਂ ਮੱਝਾਂ ਪਾਈਆਂ ਤੇ ਖੜੀਆਂ, ਚਲੋ ਜਿਹੜੇ ਭਰਾ ਯਾਦ ਕਰਦੇ ਆ ਤੇ ਜੋ ਕਹਿੰਦਾ ਬਾਈ ਉਹ ਨਿਕਲਦਾ ਵਾ।
ਹਾਂਜੀ ਹਾਂਜੀ।
ਚਲੋ ਪਾਈਆ ਖੰਡ ਦਾ ਹੋ ਵੀ ਸਕਦਾ ਕਿਤੇ ਉੱਪਰੇ ਥਾਂ ਜਾ ਕੇ।
ਜੱਗੇ ਵੀਰ ਆਪਣੇ ਚੱਲਣ ਦੇ ਚਾਰ ਚਾਰ ਲੱਖ ਦੀ ਮੱਝ ਪਾਈ ਆ, ਗਰੰਟੀਆਂ ਨਾਲ ਮੱਝਾਂ ਦਿੱਤੀਆਂ ਆਪਾਂ, ਤੇ ਲੋਕੀ ਤੁਹਾਨੂੰ ਵੀ ਫੋਨ ਕਰਦੇ ਵੀ ਜੋ ਆਂਦਾ ਸੱਚ ਹੀ ਨਿਕਲਿਆ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ, ਚਲੋ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਚਲੋ ਜੀ, ਥਣ ਭਾਂਡਾ ਵੀ ਬਹੁਤ ਚੰਗਾ ਲੱਗਾ, ਕੱਲਾ ਕੱਲਾ ਥਣ ਤੇ ਇਹਦਾ ਵੀ ਐਚ ਐਫ ਗਾਵਾਂ ਵਾਂਗੂ ਹਵਾਨਾ ਵਾ ਤੇ ਹੈ ਵੀ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ।
ਤੇ ਬੰਦੇ ਜਿੱਡੀ ਜਵਾਨ ਥਲਕ ਥਲਕ ਕਰਦੀ ਆ।
ਠੀਕ ਹੈ ਜੀ। ਤੇ ਨੋਕ ਵਾਲਾ ਥਣ ਹੈ ਤੇ ਚਵਾਈ ਵੀ ਚਲੋ ਬਹੁਤ ਜ਼ਿਆਦਾ ਨਰਮ ਨਿਕਲਦੀ ਹੈ ਥਣ ਦੀ।
ਚਵਾਈਆਂ ਬੜੀਆਂ ਮੱਝਾਂ, ਹਰ ਇੱਕ ਮੱਝ ਦੀ ਬੜੀ ਚਵਾਈ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂ
ਇਹਦਾ ਫਿਰ ਮੁੱਲ ਭਾਜੀ ਕੀ ਕਰਨਾ?
ਜੱਗੇ ਵੀਰ, ਉਹਨਾਂ ਮੁੱਲ ਮੰਗਿਆ ਸਾਡੇ ਕੋਲ ਤਾਂ ਸੱਤ ਲੱਖ, ਤੁਹਾਨੂੰ ਪਤਾ ਘਰ ਵਾਲੇ ਮਾਲਕ ਨਾਲ ਮੰਗਣਾ ਮੰਗਣਾ, ਆਪਾਂ ਮੰਗਾਂਗੇ ਛੇ ਲੱਖ, ਜਿੰਨੇ ਦੀ ਆਖ ਉਹਨੇ ਦੇ ਦਾਂਗੇ।
ਅੱਛਾ, ਇਹਦਾ। ਹਾਂਜੀ। ਅੱਛਾ ਜੀ। ਨਹੀਂ ਕਰੀਏ, ਬੜਾ ਜ਼ਿਆਦਾ ਬੜਾ ਜ਼ਿਆਦਾ ਰੇਟ ਪੈ ਗਿਆ।
ਹਾਂਜੀ, ਚਲੋ ਤੁਸੀਂ ਦੱਸ ਦਿਓ ਕਿੰਨੇ ਘਟਾਉਣੇ, ਘਟਾ ਦਿਓ।
ਦੱਸ ਵੀ ਵੀਰ।
ਆ ਪੂਰੇ ਚਾਰ ਲੱਖ ਦੀ ਦਵਾਂਗੇ।
ਚਾਰ ਦੀ ਹੋਰ ਕਰ ਦਈਏ, ਖੁੱਲੇ ਕਰਦੇ ਆਪੇ ਹੀ।
ਚਾਰ ਦੀ। ਕਿੰਨਾ ਕਰਾਉਣਾ ਜੀ? ਦੁੱਧ ਗਰੰਟੀ ਨਾਲ ਚੌਵੀ ਕਿਲੋ ਦਊਗੀ।
ਨਹੀਂ ਲੱਗਣ ਦਿਆ, ਦਊਗੀ ਭਰੂਗੀ ਕਰਮ ਵਾਲੀ।
ਠੀਕ ਆ ਜੱਗੇ ਵੀਰ, ਜੇ ਮੇਰੀ ਮੱਝ ਚੌਵੀ ਕਿਲੋ ਦੁੱਧ ਨਾ ਦਵੇ ਅੱਜ ਦਸ ਬਾਰਾਂ ਦਿਨਾਂ ਤੱਕ ਤੇ ਲੱਦ ਕੇ ਮੇਰੇ ਘਰੋਂ ਲੈ ਆਵੇ, ਆ ਵੀਡੀਓ ਦਿਖਾ ਦੇ ਤੇ ਆਪਣੇ ਰੁਪਈਏ ਲੈ ਜੇ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਸਾਂਭ ਸਾਂਭ ਕਰਨੀ ਪੈਣੀ ਜੇ।
ਹਾਂ, ਹੁਣ ਸਾਂਭ ਕਰੇ ਜਾ ਕੇ, ਉਹ ਕਹਿੰਦਾ ਤੂੜੀ ਤੇ ਬੰਨ ਦੇ।
ਤੇ ਬਾਕੀ ਇਹ ਕਿ ਚਲੋ ਦਸਾਂ ਦਿਨਾਂ ਤੱਕ ਬਾਈ ਕਹਿੰਦਾ ਕਿ ਦੁੱਧ ਚੌਵੀ ਲੀਟਰ ਨਾ ਭਰੇ ਤੇ ਬੇਸ਼ੱਕ ਦੀ ਭਾਵੇਂ ਕੋਈ ਲੱਦ ਕੇ ਘੱਲ ਦੇ, ਤੇ ਗਰੰਟੀ ਤੇ ਆਈ ਹੈ ਤੇ ਗਰੰਟੀ ਤੇ ਦੇਣੀ ਆ।
ਹਾਂ, ਲੱਦ ਕਲਾ ਗਰੰਟੀ ਤੇ ਦੇਣੀ ਆ, ਕਿਉਂਕਿ ਸਾਨੂੰ ਪਿੱਛੇ ਮਿਲੀ ਆ ਜੱਗੇ ਵੀਰ ਮਹੀਨੇ ਮਹੀਨੇ ਦੀ ਗਰੰਟੀ ਆ ਇਹਨਾਂ ਤਿੰਨਾਂ ਮੱਝਾਂ ਦੀ, ਵੀ ਜੇ ਇਹਨਾਂ ਨਾਲ ਦੁੱਧ ਨਾ ਭਰਾਂਗੇ ਸਾਡੇ ਘਰ ਲੈ ਆਵੀਂ।
ਇਹ ਬਾਈ ਹਾਂ ਨਾ ਹੀ ਕਰੀਏ ਫਿਰ। ਅੱਛਾ ਜੀ। ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੇ।
ਆਪਾਂ ਵੀ ਗਰੰਟੀ ਨੇ ਮੱਝਾਂ ਦੇਣੀਆਂ ਆ ਕਰੀਏ ਤਾਂ ਆਪਾਂ ਰੁਪਈਏ ਲਾਏ, ਅਗਲੇ ਨੇ ਰੁਪਈਏ ਲਾਉਣੇ।
ਹਾਂ, ਬਿਲਕੁਲ ਸਹੀ ਗੱਲ ਹੈ ਜੇ ਗਰੰਟੀ ਤੇ ਆਈਆਂ ਤੇ ਗਰੰਟੀ ਤੇ। ਬਿਲਕੁਲ ਜੀ, ਬੜਾ ਹੁੰਦਾ ਚਾਰ ਲੱਖ ਰੁਪਈਆ।
ਹਾਂ ਹਾਂਜੀ ਹਾਂਜੀ, ਤੁਸੀਂ ਦੱਸ ਦਿਓ
ਤੇ ਇਹ ਹਾਂ ਨਾ ਹੀ ਦੱਸੀਏ ਭਾਜੀ ਜਿੰਨੇ ਦੀ ਛੱਡ ਹੀ ਦੇਣੀ। ਇੱਕੋ ਗੱਲ
ਇੱਕੋ ਗੱਲ,
ਡਾ ਦਈਏ ਅੱਧੇ ਤੋਂ
ਅੱਧੇ ਕਿੰਨੇ ਹੁੰਦੇ?
ਪੰਜਾਹ ਡਾ ਦਈਏ,
ਨਹੀਂ, ਧੱਕਾ ਹੋ ਜਾਂਦਾ ਜੱਗੇ ਵੀਰ।
ਸਾਢੇ ਤਿੰਨ ਦੀ ਆਉਂਦੀ ਹੈ।
ਜੇ ਤੁਹਾਂ ਕਹਿ ਤਾ ਨਾ ਸਿਰਫ ਦਸ ਹਜ਼ਾਰ ਚੋਂ ਛੋੜ ਹੋਣੀ ਆ, ਇਹ ਤੋਂ ਘੱਟ ਵਾਲਾ ਤਾਂ ਫੋਨ ਭਾਵੇਂ ਨਾ ਹੀ ਲਾਵੇ ਮੈਨੂੰ।
ਹਾਂਜੀ। ਅੱਛਾ, ਸਾਢੇ ਤਿੰਨ ਚੋਂ। ਠੀਕ ਹੈ। ਲਓ ਜੀ, ਤਿੰਨ ਚਾਲੀ ਦੀ ਫਿਰ ਹੋ ਗਈ ਜੇ।
ਹਾਂ, ਤਿੰਨ ਚਾਲੀ ਦੀ ਹਾਂ ਨਾ ਹੋਣੀ ਆ, ਤਿੰਨ ਵੀਹ ਵਾਲਾ ਫੋਨ ਉਹਨਾਂ ਲਾਵੇ, ਤਿੰਨ ਵੀਹ ਵਾਲੇ ਨੂੰ ਨਹੀਂ ਮੱਝ ਮਿਲਣੀ, ਤਿੰਨ ਚਾਲੀ ਵਾਲੇ ਨੂੰ ਮੱਝ ਮਿਲਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਤਿੰਨ ਲੱਖ ਚਾਲੀ ਹਜ਼ਾਰ ਮੁੱਲ ਕਰਤਾ ਤੇ ਇਸ ਟਾਈਮ ਜਿਹੜਾ ਸਤਾਰਾਂ ਤੋਂ ਅਠਾਰਾਂ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਤਿਆਰ ਆ। ਹਾਂ, ਚੌਵੀ ਕਿਲੋ ਦੀ ਗਾਰੰਟੀ ਨਾਲ ਮੱਝ ਦੇਣੀ ਆ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਬਾਈ ਕਹਿੰਦਾ ਕਿ ਗਰੰਟੀ ਤੇ ਆਈਆਂ ਤੇ ਗਰੰਟੀ ਤੇ ਦੇਣੀਆਂ ਵਾ, ਤੇ ਤਿੰਨ ਲੱਖ ਚਾਲੀ ਦੀ ਫਿਰ।
ਗਾਰੰਟੀ ਤੇ ਦੇਣੀ ਆ। ਹਾਂ, ਤਿੰਨ ਲੱਖ ਜਸ ਨੋ ਹੀ ਹੋਣੀ ਆ। ਤਿੰਨ ਵੀਹ ਵਾਲਾ ਆਪਣਾ ਫੋਨ ਆਪਾਂ ਨੂੰ ਜੱਗੇ ਵੀਰ ਲਾਵੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਉਹੀ ਫੋਨ ਭਰਾ ਲਾਵੇ ਜਿੰਨੇ ਵੀ ਜਿਹਨੂੰ ਸ਼ੌਂਕ ਹੈ ਚੰਗੀ ਚੀਜ਼ ਦਾ। ਤੇ ਆ ਜਾਓ ਐਂਡ ਤੇ ਇੱਕ ਆਪਾਂ ਹੋਰ ਤੁਹਾਨੂੰ ਦਿਖਾਉਂਦੇ ਹਾਂ, ਵਹਿੜ ਦਿਖਾਉਂਦੇ ਆਪਾਂ, ਗੱਭਣ ਤਿਆਰ ਆ।
ਚੰਗੀ ਸ਼ੈ ਦਾ ਰਾਹ ਦਿਖਾ ਦੇ।
ਲਓ ਜੀ, ਕੱਦ ਕਾਠ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ, ਫਾਰਮ ਵਾਲੀ ਵਹਿੜ ਆ ਗਈ ਹੈ।
ਜੱਗੇ ਵੀਰ, ਇਹਨੇ ਜਿਹੜੇ ਫਾਰਮ 'ਚ ਵੀਰ ਨੇ ਕੋਲ ਲਈ ਨਾ, ਇਹਨੇ ਸਤਾਈ ਅਠਾਈ ਕਿਲੋ ਦੁੱਧ ਭਰਿਆ ਜੀ।
ਹਾਂਜੀ। ਅੱਛਾ ਜੀ।
ਅਜੇ ਮੰਨ ਲਓ ਵੀ ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਹੋਣ ਦੇ ਅੱਜ ਤੋਂ ਚੌਵਾਂ ਦਿਨਾਂ ਨੂੰ।
ਠੀਕ ਹੈ ਜੀ।
ਹਾਂ, ਤੇ ਹੈਗੀ ਸ਼ਾਹੀ ਤੇ ਜਰਸੀ ਕ੍ਰਾਸ ਜੀ।
ਲਓ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਸਾਹੀਵਾਲ ਤੇ ਜਰਸੀ ਚ ਕ੍ਰਾਸ ਆ ਗਈ ਜੇ। ਤੇ ਫਾਰਮ ਵਾਲੀ ਵਹਿੜ, ਕੱਦ ਕਾਠ ਬਹੁਤ ਹੀ ਤਗੜਾ ਵਾ।
ਪੂਰਾ ਵੱਡਾ ਕੱਦ ਦਾ।
ਇਹ ਸੂਆ ਭਾਈ ਕਿੰਨਵਾਂ?
ਦੂਜਾ ਸੂਆ ਜੱਗੇ ਵੀਰ ਸੂਣੀ ਆ।
ਲਓ ਜੀ, ਦੂਜਾ ਸੂਆ ਸੂਗੀ ਤੇ ਛੱਬੀ ਤੋਂ ਸਤਾਈ ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਵਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜੇ, ਇੱਕ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ।
ਇਹ ਜੱਗੇ ਵੀ ਤੀਹ ਕਿਲੋ ਦੀ ਗਰੰਟੀ ਨਾਲ ਵੈੜ ਦੇਣੀ ਆਪਾਂ, ਤੀਹ ਕਿਲੋ ਦੀ ਗਰੰਟੀ ਨਾਲ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਤੀਹ ਲੀਟਰ ਦੀ ਗਰੰਟੀ ਤੇ ਤੀਹ ਲੀਟਰ ਜਦੋਂ ਦੁੱਧ ਚੋਈਏ ਤੇ ਮਜ਼ਾ ਆਉਂਦਾ ਪੂਰਾ, ਤੇ ਰੂਹ ਵੀ ਖੁਸ਼ ਹੁੰਦੀ ਆ।
ਹਾਂ, ਫੇਰ ਪਤਾ ਲੱਗਦਾ।
ਤੇ ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਕ੍ਰਾਸ ਵਿੱਚ ਆ ਤੇ ਫੈਟ ਕੁਆਲਿਟੀ ਵੀ ਚੰਗੀ, ਤੇ ਚਲੋ ਦੁੱਧ ਵੀ ਚੰਗਾ, ਤੇ ਨਾ ਕੋਈ ਗਰਮੀ ਦੀ ਪਰਵਾਹ, ਨਾ ਕੋਈ ਠੰਡ ਦੀ ਪਰਵਾਹ।
ਨਾ ਨਾ ਨਾ, ਕੋਈ ਚੱਕਰ ਨਹੀਂ, ਮੈਂ ਜੱਗੇ ਜਿੱਥੇ ਮਰਜ਼ੀ ਬੰਨ ਦੋ ਇਹਨਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ
ਤੇ ਥਣ ਥੁਣ ਜਿਹੜਾ ਬਹੁਤ ਹੀ ਸਪੈਸ਼ਲ ਲੱਗਾ, ਗਿੱਠ ਗਿੱਠ ਤੇ ਥਣ ਲੱਗਾ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ ਵੀਰ ਕੀ ਕਰਨਾ?
ਜੱਗੇ ਵੀਰ, ਭਲਾ ਕੀ ਇਹਦਾ ਮੁੱਲ ਕਰਨ ਭਾਵੇਂ ਜੋ ਮਰਜ਼ੀ ਕਰੀ ਜਾਈਏ, ਇਹ ਆਪਾਂ ਹਾਂ ਨਾ ਜਿਹੜੀ ਦੇਣੀ ਪੂਰੇ ਪੈਂਹਠ ਹਜ਼ਾਰ ਦੀ ਦੇਣੀ ਆ।
ਹਾਂਜੀ। ਅੱਛਾ, ਇਹ ਇੱਕੋ ਦੱਸਦਾ ਕਿ ਜਾਂ ਹੈਗਾ ਥੋੜਾ ਪੂਰਾ?
ਹਾਂ, ਨਹੀਂ ਬਸ ਦੱਸਤਾ ਜੱਗੇ ਵੀਰ।
ਅੱਛਾ ਜੀ।
ਹਾਂ, ਫਿਕਸ ਰੇਟ ਪਾਏ, ਜਿੱਦਾਂ ਹੁਣ ਮੱਝਾਂ ਦੇ ਵੀ ਪਾਏ ਤੇ ਇਹਦੇ ਵੀ ਪਾਏ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਮਾਰਕੀਟ ਦੇ ਨਾਲੋਂ ਫਿਰ ਵੀ ਫਰਕ ਆ।
ਕੋਈ ਵੀਰ ਭਰਾ ਫੋਨ ਲਾਊਗਾ ਨਾ, ਹਾਂ, ਕੋਈ ਨੀ ਕਰ ਦਾਂਗੇ ਮਾਨ।
ਬਾਕੀ ਚਲੋ ਮੌਕੇ ਤੇ ਹੋਰ ਵੀ ਮਾਣ ਤਾਣ ਕਰ ਦਊਗਾ ਵੀਰ।
ਹਾਂ
ਤੇ ਖੁਸ਼ ਦੇ ਲਿਆ ਵੀਰ, ਚਲੋ ਸੌਦਾ ਜਿੱਥੇ ਬਣ ਜੂ ਬਣਾ ਲੂਗਾ।
ਹਾਂ, ਪਰ ਮੇਰਾ ਜੱਗੇ ਵੀਰ ਆ ਮੱਝ ਤੇ ਲਿਆਓ ਕੈਮਰਾ, ਫੇਰ ਮੈਂ ਵੀ ਫੇਰ ਮੈਂ ਫੇਰ ਵੀਰ ਭਰਾ ਨੂੰ ਆਖੂੰਗਾ ਕੋਈ ਤਿੰਨ ਵੀਹ ਵਾਲਾ ਫੋਨ ਨਾ ਲਾਵੇ।
ਬਾਕੀ ਇਹ ਕਿ ਤੀਹ ਲੀਟਰ ਵਾਲੀ ਦਾ ਪੈਂਹਠ ਹਜ਼ਾਰ ਚਲੋ ਮਾਰਕੀਟ 'ਚ ਕੁਝ ਨਹੀਂ ਹੈ। ਅੱਛਾ ਜੀ,
ਤਿੰਨ ਵੀਹ ਵਾਲਾ ਆਪਾਂ ਮੱਝ ਦੇਣੀ ਨਹੀਂ, ਕਿਉਂਕਿ ਇੰਨੇ ਦੀ ਆਪਾਂ ਨੂੰ ਆਈ ਨਹੀਂ ਆ।
ਠੀਕ ਹੈ, ਠੀਕ ਹੈ। ਅੱਛਾ ਜੀ,
ਆਪਾਂ ਤਿੰਨ ਲੱਖ ਚਾਲੀ ਹਜ਼ਾਰ ਦੀ ਦੇਣੀ ਮੱਝ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਹਾਂ ਬੇਨਤੀ ਹੈ ਬਾਈ ਵੱਲੋਂ ਵੀ ਤੀਹ ਵਾਲਾ ਨਾ ਹੀ ਫੋਨ ਲਾਵੇ।
ਹਾਂ, ਦੁੱਧ ਚੌਵੀ ਕਿਲੋ ਦੀ ਗਰੰਟੀ, ਚੌਵੀ ਕਿਲੋ ਗਰੰਟੀ ਤੇ ਮੱਝ ਦੇਣੀ ਆ। ਹੁਣ ਅਠਾਰਾਂ ਕਿਲੋ ਬੋਲਾ ਇਹ ਥੱਲੇ।
ਠੀਕ ਹੈ, ਠੀਕ ਹੈ। ਤੇ ਚੌਵੀ ਲੀਟਰ ਦੀ ਗਰੰਟੀ ਤੇ ਆ, ਤੇ ਗਰੰਟੀ ਤੇ ਆਈ ਤੇ ਗਰੰਟੀ ਤੇ ਦੇਣੀ ਆ।
ਹਾਂ, ਗਰੰਟੀ ਤੇ ਦੇਣੀ ਆ।
ਤੇ ਵੱਡੀਆਂ ਮੱਝਾਂ ਦੇ ਬਾਈ ਕੋਲੋਂ ਚਲੋ ਬਿਲਕੁਲ ਚਲੋ ਨਾਰਮਲ ਰੇਟ ਵੀ ਆ, ਤੇ ਚਲੋ ਚੀਜ਼ ਦੇ ਹਿਸਾਬ ਨਾਲ ਰੇਟ ਹੈ ਵੀ ਆ।
ਹਾਂ, ਹੁਣ ਆਹ ਝੋਟੀਆਂ ਦੋਂਦੀਆਂ ਝੋਟੀਆਂ ਵੇਖੋ ਕਿਤੇ ਘਰ ਘਰ ਜੇ। ਹੁਣ ਮੰਨ ਲਓ ਇਹ ਝੋਟੀ ਆਪਾਂ ਮੈਂ ਤਿਆਰ ਕਰਨ ਡਿਆ ਨਾ, ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਮੈਨੂੰ ਖਰਚਾ ਝੋਟੀ ਤੇ ਚੜ ਗਿਆ ਏ, ਤੇ ਹੁਣ ਆਪਾਂ ਰੁਪਈਏ ਲਾ ਕੇ ਲੈ ਕੇ ਆਏ ਆ।
ਹਾਂਜੀ ਹਾਂਜੀ, ਚੜ ਗਿਆ, ਚੜ ਗਿਆ, ਚੜ ਜਾਂਦਾ ਬਾਈ ਜਦੋਂ ਤਿਆਰ ਕਰੀਏ। ਬਿਲਕੁਲ ਸਹੀ ਗੱਲ ਹੈ ਜੀ।
ਆਹ ਗੱਲ ਹੈ ਜੱਗੇ।
ਠੀਕ ਹੈ। ਲਓ ਬਾਈ ਜੀ, ਬਾਈ ਦੇ ਕੋਲ ਪਸ਼ੂ ਜਿਹੜੇ ਚੰਗੇ ਤੋਂ ਚੰਗੇ ਆ।
ਹਾਂ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਕਹਿਣਾ ਭਾਜੀ ਕੁਝ।